ਸਟੱਡੀ ਹੈ, ਮੈਂ ਸਮਝਦਾ ਕਿ ਨਰਿੰਦਰ ਭਾਈ ਮੋਦੀ ਜੀ ਇੱਕ ਯੁੱਗ ਪੁਰਸ਼, ਸਾਡੇ ਦੇਸ਼ ਨੂੰ ਇੱਕ ਐਸਾ ਨੇਤਾ ਹਿੰਦੁਸਤਾਨ ਦੀ ਜਨਤਾ ਨੇ ਦਿੱਤਾ ਹੈ ਜਿਹੜਾ ਕਿ ਯੁੱਗ ਪੁਰਸ਼ ਹੈ, ਜਿਹਨੇ ਯੁੱਗ ਬਦਲਿਆ। ਇੱਕੀਵੀਂ ਸਦੀ 'ਚ ਇੰਡੀਆ ਦਾ, ਸਾਡੇ ਹਿੰਦੁਸਤਾਨ ਦਾ, ਭਾਰਤ ਦਾ ਜਿਹੜਾ ਵਿਜ਼ਨ ਹੈ, ਉਹ ਚੇਂਜ ਹੋ ਗਿਆ। ਹਿੰਦੁਸਤਾਨ ਦੇ ਬਾਰੇ ਜਿਹੜਾ ਸਾਰੀ ਦੁਨੀਆ ਦਾ ਨਜ਼ਰੀਆ, ਉਹ ਚੇਂਜ ਹੋ ਗਿਆ। ਉਹ 'ਚ ਨਰਿੰਦਰ ਭਾਈ ਮੋਦੀ ਦਾ ਬਹੁਤ ਵੱਡਾ ਹੱਥ ਹੈ। ਇਹ ਦੇਸ਼ ਜਿਹਨੂੰ ਅ, ਯੂਰਪੀਅਨ ਜਾਂ ਗੋਰੇ ਲੋਕ ਇੱਕ ਛੋਟਾ ਜਿਹਾ ਕੁਚਲਿਆ ਦਲਿਆ ਦ- ਕੁਚਲਿਆ ਜਿਹਾ ਦੇਸ਼ ਸਮਝਦੇ ਸੀਗੇ ਕਿ ਗਰੀਬ ਹੈ, ਗਰੀਬੀ ਹੈ, ਇਹਦਾ ਇਮੇਜ ਚੇਂਜ ਹੋ ਗਿਆ। ਅੱਜ ਇਹ ਦੇਸ਼ ਜਿਹੜਾ ਹੈ, ਨਰਿੰਦਰ ਭਾਈ ਮੋਦੀ ਜੀ ਦੇ ਰਾਜ 'ਚ ਦੁਨੀਆ ਦੀ ਚੌਥੀ ਵੱਡੀ ਇਕਨੋਮਿਕ ਪਾਵਰ ਬਣਿਆ। ਔਰ ਜਿਹੜਾ ਪਿੱਛੇ ਆਪਰੇਸ਼ਨ ਸੰਦੂਰ ਹੋਇਆ ਆ, ਇੱਕ ਮਹੀਨਾ ਪਹਿਲਾਂ, ਇਸ ਆਪਰੇਸ਼ਨ ਸੰਦੂਰ ਨੇ ਅਮਰੀਕਾ ਵਰਗੇ, ਚਾਈਨਾ ਵਰਗੇ, ਜਿਹੜੀਆਂ ਰਸ਼ੀਆ ਵਰਗੇ ਵੱਡੀਆਂ ਜਿਹੜੀਆਂ ਪਾਵਰਸ ਨੇ, ਪੰਜਾਬ ਨੂੰ ਬੀਜੇਪੀ ਰਾਜਨੀਤੀ ਪੱਖੋਂ ਇਸ ਤਰ੍ਹਾਂ ਲੈ ਰਹੀ ਹੈ ਕਿ ਪੰਜਾਬ ਪਿਛੜ ਗਿਆ। ਜਦੋਂ ਅਸੀਂ ਕਾਲਜ ਪੜ੍ਹਦੇ ਸੀਗੇ, Punjab used to be number one in the country, ਹਰ ਪੱਖੋਂ ਹਰ ਪੱਖੋਂ ਐਡਵਾਂਸ ਸੀਗਾ। ਅੱਜ ਇਸ ਪੂਰਾ ਦੇਸ਼ ਜਿਹੜਾ ਤਰੱਕੀ ਕਰ ਰਿਹਾ ਔਰ ਪੰਜਾਬ ਡਾਊਨ ਜਾ ਰਿਹਾ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਇੱਥੇ ਉਹ ਨਿਕੰਮੀਆਂ ਆਈਆਂ, ਚਾਹੇ ਉਹ ਕਾਂਗਰਸ ਦੀ ਸੀ, ਚਾਹੇ ਉਹ ਆਪ ਦੀ ਹੈ, ਬਿਲਕੁਲ ਨਿਕੰਮੀ, ਔਰ ਪੰਜਾਬ ਪਿਛੜ ਰਿਹਾ। ਤੁਸੀਂ ਜਾ ਕੇ ਯੂਪੀ ਦੇਖੋ, ਬਿਹਾਰ ਦੇਖੋ, ਰਾਜਸਥਾਨ 'ਚ ਦੇਖੋ, ਮਹਾਰਾਸ਼ਟਰ 'ਚ, ਕਰਨਾਟਕ, ਮਤਲਬ ਇੱਕ ਰੇਸ ਲੱਗੀ ਅੱਗੇ ਵਧਣ ਦੀ। ਉੱਥੋਂ ਦੇ ਲੋਕ ਅੱਗੇ ਵਧ ਰਹੇ ਨੇ, ਪੰਜਾਬ ਡਾਊਨ ਜਾ ਰਿਹਾ। ਸਾਡੇ ਲੋਕ ਵਿਚਾਰੇ ਪੰਜਾਬ ਛੱਡ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ, ਆਪਣੇ ਘਰ ਵੇਚ ਕੇ, ਜਾਇਦਾਦਾਂ ਵੇਚ ਕੇ ਬਾਹਰ ਜਾ ਰਹੇ। ਕਿਉਂ ਜਾ ਰਹੇ ਨੇ? ਕਿ ਇੱਥੇ ਜੌਬ ਓਪਰਚੁਨਿਟੀ ਨਹੀਂ ਹੈ, ਇੱਥੇ ਬਿਜ਼ਨਸ ਓਪਰਚੁਨਿਟੀ ਨਹੀਂ ਹੈ, ਇੱਥੇ ਡਰੱਗਸ ਬਹੁਤ ਜ਼ਿਆਦਾ ਹੋ ਗਏ, ਕ੍ਰਾਈਮ ਹੋ ਗਿਆ, ਮਾਫੀਆ ਰਾਜ ਹੋ ਗਿਆ। ਇਹ ਕੌਣ ਲੈ ਕੇ ਆਇਆ? ਜ਼ਿੰਮੇਵਾਰ ਕੌਣ ਹੈ? ਇਹਨਾਂ ਸਾਰੀਆਂ ਚੀਜ਼ਾਂ ਦਾ ਜ਼ਿੰਮੇਵਾਰ ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ। ਭਾਰਤੀ ਜਨਤਾ ਪਾਰਟੀ ਇੱਕ ਬਹੁਤ ਸੀਰੀਅਸ ਸਸ਼ਕਤ ਪਾਰਟੀ ਹੈ। ਉਹਨੇ ਇਸ ਚੀਜ਼ ਨੂੰ ਰਿਅਲਾਈਜ਼ ਕੀਤਾ ਕਿ ਜੇ ਦੇਸ਼ ਤਰੱਕੀ ਕਰ ਰਿਹਾ ਤਾਂ ਪੰਜਾਬ ਵੀ ਤਰੱਕੀ ਕਰੇਗਾ। ਜੇ ਪੰਜਾਬ ਨੂੰ ਤਰੱਕੀ ਕਰਨਾ ਹੈ ਤੇ ਕਰਨਾ ਕਰਾਉਣਾ ਹੈ ਤੇ ਇੱਕ ਨਵੀਂ ਲੀਡਰਸ਼ਿਪ, ਮੀਨਿੰਗਫੁਲ ਲੀਡਰਸ਼ਿਪ ਇੱਥੇ ਅੱਗੇ ਲੈ ਕੇ ਆਉਣੀ ਪਏਗੀ। ਤਾਂ ਬੀਜੇਪੀ ਨੇ ਚੁਣ ਚੁਣ ਕੇ ਜਿਹੜੇ ਐਸਟੈਬਲਿਸ਼ ਲੀਡਰਸ ਨੇ ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਨੂੰ ਅਪਰੋਚ ਕੀਤਾ, ਔਰ ਜਿਸ ਤਰ੍ਹਾਂ ਅਸ- ਮੈਨੂੰ ਵੀ ਅਪਰੋਚ ਕੀਤਾ, ਮੇਰੇ ਨਾਲ ਦੇ ਬਹੁਤ ਸਾਰੇ ਸਾਥੀਆਂ ਨੂੰ ਅਪਰੋਚ ਕੀਤਾ। ਅਸੀਂ ਸਾਰੇ ਬੀਜੇਪੀ ਚ ਆਏ ਹਾਂ ਵਰਕਰ ਬਣ ਕੇ, ਅਹੁਦੇ ਨਹੀਂ ਕੋਈ ਲਿੱਤੇ। ਅਸੀਂ ਇਹੀ ਕਿਹਾ ਸੀਗਾ ਅ, ਜਦੋਂ ਅਸੀਂ ਜੁਆਇਨ ਕੀਤੀ ਕਿ ਸਾਨੂੰ ਅਹੁਦੇ ਨਹੀਂ ਚਾਹੀਦੇ, ਨਾ ਸਾਨੂੰ ਕੋਈ ਅ, ਟਿਕਟਾਂ ਚਾਹੀਦੀਆਂ, ਅਸੀਂ ਤੇ ਸੇਵਾ ਲਈ ਆਏ ਹਾਂ ਤੇ ਸਾਡੇ ਐਕਸਪੀਰੀਅੰਸ ਦਾ ਫਾਇਦਾ ਲਓ। ਔਰ ਸਾਨੂੰ, ਅਸੀਂ ਚਾਹੁੰਦੇ ਪੰਜਾਬ ਅੱਗੇ, ਸਾਨੂੰ ਪੰਜਾਬ ਨਾਲ ਮੋਹ ਹੈ।
ਇਸ਼ਕ ਆ ਪੰਜਾਬ ਨਾਲ। ਅਸੀਂ ਚਾਹੁੰਦੇ ਪੰਜਾਬ ਦੇ ਬੱਚੇ ਵੀ ਅੱਗੇ ਵਧਣ, ਪੰਜਾਬ ਦੇ ਲੋਕ ਵੀ ਅੱਗੇ ਵਧਣ, ਅਸੀਂ ਪਿੱਛੇ ਨਾ ਰਹਿ ਜਾਈਏ। ਸੋ ਬੀਜੇਪੀ ਨੇ ਬਹੁਤ ਸੀਰੀਅਸਲੀ ਵਰਕ ਕੀਤਾ ਔਰ ਪਿਛਲੇ ਡੇਢ ਦੋ ਸਾਲ ਤੋਂ ਮੈਂ ਦੇਖ ਰਿਹਾ ਕਿ ਘਰ ਘਰ 'ਚ ਪਹੁੰਚ ਰਹੇ, ਬੂਥ ਲੈਵਲ ਤੇ ਕਮੇਟੀਆਂ ਬਣ ਰਹੀਆਂ। ਹੁਣ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਹੈ ਕਿ ਜਿਹੜੇ ਕੇਂਦਰ ਸਰਕਾਰ ਦੇ ਬੈਨੀਫਿਟ ਜਿਹੜੇ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲ ਰਹੇ, ਉਹਨੂੰ ਦਿਵਾਉਣ ਲਈ ਰਜਿਸਟ੍ਰੇਸ਼ਨ ਕਰਨੀ ਹੈ। ਉਹ ਪਿੰਡ ਪਿੰਡ ਜਾ ਕੇ, ਤੁਹਾਡੇ ਇੱਥੇ ਫਤਿਹਗੜ੍ਹ ਸਾਹਿਬ ਭੱਟੀ ਸਾਹਿਬ ਨੇ ਕਰਾਇਆ, ਸਾਡੇ ਸ਼ਹਿਰ, ਸਾਡੇ ਇੱਥੇ ਫਤਿਹਗੜ੍ਹ ਚੂੜੀਆਂ ਕਨਸਟੀਚੁਐਂਸੀ 'ਚ ਹੋ ਗਿਆ, ਸਾਰੇ ਹਲਕੇ 'ਚ ਜਾਣਗੇ। ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ 'ਚ ਬੀਜੇਪੀ ਲੈ ਕੇ ਜਾਏਗੀ। ਔਰ ਲੋਕ ਜਿਸ ਤਰ੍ਹਾਂ ਕਿਸੇ ਨੇ ਘਰ ਲੈਣਾ, ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਐਪਲੀਕੇਸ਼ਨ ਉੱਥੇ ਹੀ ਦੇ ਦੇ, ਆਯੁਸ਼ਮਾਨ ਬਣਾਉਣਾ ਉੱਥੇ ਦੇ ਦੇ, ਕਿਤੇ ਜਾਣ ਦੀ ਲੋੜ ਨਹੀਂ। ਅਸੀਂ ਅਸੀਂ ਸਾਰੀ ਸਰਵਿਸਿਜ਼ ਕੇਂਦਰ ਸਰਕਾਰ ਦੀਆਂ ਪੰਜਾਬੀਆਂ ਦੇ ਘਰਾਂ ਤੱਕ ਲੈ ਕੇ ਜਾ ਰਹੇ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ 'ਚ ਕੀ ਤਿਆਰੀ ਕਰਕੇ ਆ ਰਹੀ ਹੈ ਬੀਜੇਪੀ, ਕੀ ਨਵਾਂ ਲੱਗਿਆ ਜੀ?
ਦੇਖੋ, ਮੈਂ ਤੇ ਸਮਝਦਾ ਕਿ ਬੀਜੇਪੀ ਪੰਜਾਬ ਨੂੰ ਫੇਰ ਉਹਦਾ ਪੁਰਾਣਾ ਸਟੇਟਸ ਦਿਵਾਉਣ ਨੂੰ ਤਿਆਰ ਹੈ। ਬੀਜੇਪੀ ਦੇ ਲੀਡਰਸ਼ਿਪ ਨੂੰ ਜਦੋਂ ਮਿਲਦੇ ਆ, ਉਹ ਬੜਾ ਦੁੱਖ ਮਹਿਸੂਸ ਕਰਦੇ ਆ ਕਿ ਪੰਜਾਬ ਕਿਉਂ ਪਿੱਛੇ ਰਹਿ ਰਿਹਾ। ਉਹ ਚਾਹੁੰਦੀ ਹੈ, ਦਿੱਲੀ ਦੀ ਲੀਡਰਸ਼ਿਪ ਚਾਹੁੰਦੀ ਹੈ ਪੰਜਾਬ ਸਭ ਤੋਂ ਅੱਗੇ ਰਵੇ, ਪਰ ਉਹਦੇ ਲਈ ਸਾਨੂੰ ਪੰਜਾਬੀਆਂ ਨੂੰ ਵੀ ਸੋਚਣਾ ਪਏਗਾ ਕਿ ਅਸੀਂ ਕਿਹੜੀ ਪਾਰਟੀ ਜਿਤਾਣੀ। ਆਪ ਵਾਲਾ ਤੇ ਤੁਸੀਂ ਦੇਖ ਲਈ ਤਾਂ ਜੋ ਕੁਝ ਹੋਇਆ ਵਾ, ਜਿਸ ਮੁੱਦੇ ਤੇ ਆਏ ਉਸੇ ਮੁੱਦੇ ਤੇ ਫੇਲ ਹੋ ਗਏ। ਕਦੇ ਕਰਪਸ਼ਨ ਨਹੀਂ ਕਰਨੀ ਤੇ ਆਪ ਹੀ ਕਹੀ ਜਾਂਦੇ ਫਲਾਣਾ ਮੇਰਾ ਐਮਐਲਏ ਕਰਪਟ ਹੈ, ਫਲਾਣਾ ਮਿਨਿਸਟਰ ਕਰਪਟ ਹੈ, ਦਿੱਲੀ ਵੀ ਕਰਪਟ ਹੈ, ਉਹ ਕੇਜਰੀਵਾਲ ਵੀ ਅੰਦਰ ਹੈ, ਸਭ ਕੁਝ ਹੀ ਹੋ ਗਿਆ। ਸੋ ਉਹ ਤੇ ਫੇਲ ਹੋਇਆ। ਕਾਂਗਰਸ ਪਾਰਟੀ ਕੋਲ ਕੋਈ ਕੋਈ ਨਾ ਤੇ ਵਿਜ਼ਨ ਹੈ, ਨਾ ਏਜੰਡਾ ਹੈ। ਵੀ ਤੁਸੀਂ ਜੇ ਕੋਈ ਗੱਲ ਕਹਿੰਦੇ ਹੋ, ਉਹਨੂੰ ਇੰਪਲੀਮੈਂਟ ਕਰਨ ਲਈ ਤੁਹਾਡੇ ਕੋਲ ਪ੍ਰਪੋਜ਼ਲ ਵੀ ਤਾਂ ਚਾਹੀਦੀ ਹੈ ਕਿ ਮੈਂ ਪੈਸੇ ਕਿੱਥੋਂ ਲਿਆਵਾਂਗਾ। ਪੰਜਾਬ ਦੇ ਲੋਕ ਟੈਕਸਾਂ 'ਚ ਡੁੱਬੇ ਨੇ, ਟੈਕਸ ਭਰ ਭਰ ਕੇ ਥੱਕ ਗਏ ਨੇ, ਫੇਰ ਵੀ ਇਹ ਸਰਕਾਰ ਨਹੀਂ ਚੱਲਦੀ ਪਈ, ਸਰਕਾਰਾਂ ਨਹੀਂ ਚੱਲਦੀਆਂ ਪਈਆਂ। ਕਾਂਗਰਸ ਕੋਲੋਂ ਦੋ ਵਾਰੀ ਇਹਨੂੰ ਰਾਜ ਮਿਲਿਆ, ਕਿੱਥੇ ਚੱਲੀ ਸਰਕਾਰ? ਮੈਂ ਸਮਝਦਾ ਕਿ ਬੀਜੇਪੀ ਦਾ ਜਦੋਂ ਰਾਜ ਆਏ ਸਤਾਈ 'ਚ ਤੇ ਪਿੱਛੇ ਕੇਂਦਰ ਸਰਕਾਰ ਦੀ ਫੁੱਲ ਸਪੋਰਟ ਮਿਲੇਗੀ ਔਰ ਪੰਜਾਬ ਨੂੰ ਜਿਹੜਾ ਗੈਪ ਪੈ ਗਿਆ ਇੰਨੇ ਸਾਲਾਂ ਦਾ, ਪੰਦਰਾਂ ਵੀਹ ਪੱਚੀ ਸਾਲ ਦਾ, ਉਹ ਗੈਪ ਦੂਰ ਕਰਨਾ ਤੇ ਬੀਜੇਪੀ ਸਾਨੂੰ ਅੱਗੇ ਲੈਣਾ ਚਾਹੀਦਾ। ਪੰਜਾਬੀਆਂ ਨੂੰ ਸਿਆਣ ਸਿਆਣਪ ਵਰਤਣੀ ਚਾਹੀਦੀ ਹੈ ਐਤਕੀ ਕਿ ਆਪਾਂ ਬੀਜੇਪੀ ਲਿਆਈਏ। ਸਭ ਨੂੰ ਟਰਾਈ ਕਰ ਲਿਆ, ਇੱਕ ਵਾਰੀ ਬੀਜੇਪੀ ਨੂੰ ਟਰਾਈ ਕਰਕੇ ਦੇਖ ਲਓ, ਕੋਈ ਹਰਜ ਨਹੀਂ ਇਸ ਚੀਜ਼।
ਜਿਮਨੀ ਚੋਣ ਬਾਰੇ ਜਿਹੜਾ ਜੀਵਨ ਗੁਪਤਾ ਖੜਾਏ ਨੇ।
ਦੇਖੋ, ਜਿਮਨੀ ਚੋਣ ਜਿਹੜੀ ਹੈ, ਇਹਦਾ ਕੋਈ ਵਿਧਾਨ ਸਭਾ ਦੀ ਬਣਤਰ ਤੇ ਅਸਰ ਤੇ ਪੈਣਾ ਨਹੀਂ, ਕੋਈ ਕਿਸੇ ਪਾਰਟੀ ਦਾ ਕੋਈ ਵੀ ਜੇ ਜੇ ਕੋਈ ਅਸਰ ਨਹੀਂ ਪੈਣਾ। ਪਰ ਇੱਕ ਚੀਜ਼ ਜ਼ਰੂਰਤ ਹੈ, ਜ਼ਰੂਰੀ ਹੈ ਕਿ ਸਾਨੂੰ ਡਿਸਾਈਡ ਕਰਨਾ ਪਏਗਾ। ਲੁਧਿਆਣਾ ਦੇ ਸਾਥੀ, ਮੈਂ ਉੱਥੇ ਹੀ ਕਹਿ ਕਹਿੰਦਾ ਵਾਂ ਕਿ ਇੱਕ ਬੰਨੇ ਤੇ ਕਰਪਸ਼ਨ ਆ ਜਿਹੜੀ ਆਪ ਜਿਹੜੀ ਕਰਪਸ਼ਨ ਦਾ ਸਿੰਬਲ ਬਣ ਗਈ, ਦੂਜੇ ਬੰਨੇ ਅਹੰਕਾਰ ਹੈ।
ਤੇ ਹੰਕਾਰ ਦੇਖੋ, ਰਾਜਾ ਵੜਿੰਗ ਜਿਹੜਾ ਪ੍ਰਧਾਨ ਹੈ, ਉਹ ਕੀ ਕਹਿ ਰਿਹਾ? ਕੌਣ ਗੁਪਤਾ? ਬੰਦੇ ਨੂੰ ਕੀੜੀ ਜੋਗਾ ਵੀ ਨਹੀਂ ਸਮਝਦਾ। ਇੱਕ ਬੰਦਾ ਦੂਜੀ ਪਾਰਟੀ ਦਾ ਕੈਂਡੀਡੇਟ ਹੈ, ਗੁਪਤਾ ਸਨਾਤਨੀ ਬੰਦਾ, ਕਾਰੋਬਾਰ ਕਰਨ ਵਾਲਾ ਬੰਦਾ, ਉਹਨੂੰ ਕਹਿੰਦੇ ਕੌਣ ਗੁਪਤਾ, ਗੁਪਤਾ ਕਿਆ ਕਭੀ ਨਹੀਂ ਰੁਕਤਾ। ਇਹਦਾ ਮਤਲਬ ਉਹ ਪੂਰੇ ਸਨਾਤਨੀਆਂ ਦੀ ਬੇਇੱਜ਼ਤੀ ਕਰ ਰਿਹਾ। ਉਹਨੂੰ ਬੰਦੇ ਬੰਦੇ ਨਹੀਂ ਨਜ਼ਰ ਨਹੀਂ ਆਉਂਦੇ, ਇੰਨਾ ਹੰਕਾਰ ਹੋ ਗਿਆ। ਕੱਲ੍ਹ ਦਾ ਮੁੰਡਾ ਹੈ ਰਾਜਾ, ਸਾਡੇ ਸਾਹਮਣੇ ਸਾਹਮਣੇ ਆਇਆ ਵੜਿੰਗ, ਇੰਨਾ ਚੜ੍ਹ ਗਈ ਉੱਪਰ ਕਿ ਅਜੇ ਤਾਂ ਕੁਝ ਬਣਿਆ ਵੀ ਨਹੀਂ ਤੇ ਅਜੇ ਹੁਣੇ ਬੰਦਿਆਂ ਨੂੰ ਬੰਦੇ ਨਹੀਂ ਸਮਝਦਾ, ਕੀੜੀ ਸਮਝਦਾ। ਇੰਨਾ ਹੰਕਾਰ ਹੈ। ਕਾਂਗਰਸ ਪਾਰਟੀ ਦੀ ਮੈਂਟੈਲਿਟੀ ਤੁਹਾਨੂੰ ਨਜ਼ਰ ਆਉਂਦੀ ਹੈ। ਇਸੇ ਤਰ੍ਹਾਂ ਦੇ ਕਈ ਉੱਥੇ ਗਰੁੱਪ ਬਣ ਚੁੱਕੇ ਨੇ, ਸਾਰੇ ਇਸ ਤਰ੍ਹਾਂ ਬੋਲਦੇ ਨੇ। ਤੇ ਤੀਜੇ ਬੰਨੇ ਉਹ ਸਾਡੇ ਗੁਪਤਾ ਜੀ ਹੱਥ ਜੋੜ ਕੇ ਜਾ ਰਹੇ ਨੇ। ਜੇ ਜਨਤਾ ਉਹਨਾਂ ਨੂੰ ਆਸ਼ੀਰਵਾਦ ਦੇ ਦਿੰਦੀ ਆ, ਜਿਤਾ ਦਿੰਦੀ ਆ, ਤੇ ਮੈਂ ਸਮਝਦਾ ਇੱਕ ਰਸਤਾ ਖੁੱਲ ਜਾਂਦਾ ਦਿੱਲੀ ਨਾਲ। ਅਸੀਂ ਉਸ ਦੇ ਥਰੂ ਜਾ ਕੇ ਗੱਲ ਕਰਨ ਵਾਲੇ ਬਣ ਸਕਦੇ ਹਾਂ ਕਿ ਬਈ ਪੰਜਾਬ ਜਿਹੜਾ ਵਾ ਬੀਜੇਪੀ ਨੂੰ ਚੁਣਨਾ ਸ਼ੁਰੂ ਕਰਤਾ, ਹੁਣ ਪੰਜਾਬ ਨੂੰ ਆਹ ਚੀਜ਼ਾਂ ਦਿਓ।
ਆਯੁਸ਼ਮਾਨ ਕਾਰਡ ਦੀ ਬੜੀ ਪ੍ਰੋਬਲਮ ਆ ਰਹੀ, ਚੱਲ ਨਹੀਂ ਰਹੇ ਹਸਪਤਾਲਾਂ ਦੇ ਵਿੱਚ, ਉਹਦੇ ਲਈ ਕੋਈ ਐਕਸ਼ਨ ਕੀ ਕਰਨਾ ਚਾਹੀਦਾ?
ਆਯੁਸ਼ਮਾਨ ਕਾਰਡ ਮੈਂ ਦੱਸਦਾ ਭਾਈ ਸਾਹਿਬ, ਆਯੁਸ਼ਮਾਨ ਕਾਰਡ ਅਗਰ ਨਹੀਂ ਚੱਲ ਰਹੇ ਤੇ ਪੰਜਾਬ ਸਰਕਾਰ ਦੀ ਇਹ 'ਚ ਗਲਤੀ। ਦਿੱਲੀਓਂ ਪੈਸਾ ਸਾਰਾ ਆਉਂਦਾ, ਇਹ ਇਹ ਪੈਸਾ ਜਿਹੜਾ ਡਾਇਵਰਟ ਕਰ ਜਾਂਦੇ ਨੇ। ਔਰ ਕੇਂਦਰ ਸਰਕਾਰ ਜਿਹੜੀ ਹੈ ਪੂਰੇ ਇੰਡੀਆ 'ਚ ਆਯੁਸ਼ਮਾਨ ਜਿਹੜਾ ਕਾਰਡ ਹੈ ਸਕਸੈਸਫੁਲ ਹੈ ਨਾ, वहाँ आपके ਆਯੁਸ਼ਮਾਨ ਬਿਹਾਰ में ਚੱਲ ਰਿਹਾ ਨਾ, ਕੋਈ ਦਿੱਕਤ ਨਹੀਂ?
ਕੋਈ ਦਿੱਕਤ ਹਰਿਆਣਾ ਚੱਲ ਰਿਹਾ।
ਬਿਹਾਰ 'ਚ ਕੋਈ ਦਿੱਕਤ ਨਹੀਂ, ਬਿਹਾਰ ਵਰਗੀ ਸਟੇਟ 'ਚ, ਤੇ ਸਾਡੇ ਪੰਜਾਬ 'ਚ ਕਿਉਂ ਪ੍ਰੋਬਲਮ ਹੈ? ਹਰਿਆਣਾ 'ਚ ਕੋਈ ਪ੍ਰੋਬਲਮ ਨਹੀਂ, ਹਿਮਾਚਲ 'ਚ ਕੋਈ ਪ੍ਰੋਬਲਮ ਨਹੀਂ, ਜੰਮੂ ਕਸ਼ਮੀਰ 'ਚ ਕੋਈ ਪ੍ਰੋਬਲਮ ਨਹੀਂ। जहाँ पे ਪ੍ਰੋਬਲਮ ਹੈ ਕਿਉਂਕਿ ਸਰਕਾਰ ਨਹੀਂ ਚੱਲ ਰਹੀ।
ਇੱਕ ਸਤਾਈ ਦੇ ਵਿੱਚ ਅ, ਸਮਝੌਤੇ ਦੀ ਗੱਲ ਚੱਲ ਰਹੀ ਹੈ ਜੀ, ਕਿੱਥੇ ਤੱਕ ਸਿਰੇ ਲੱਗ ਚੁੱਕੇ ਹੈਗੇ ਅਕਾਲੀ ਦਲ ਨਾਲ?
ਐਜ਼ ਏ ਪੰਜਾਬੀ ਮੈਂ ਸੋਚਾਂ ਤੇ ਅਕਾਲੀ ਦਲ ਇੱਕ ਪੰਜਾਬ ਦੀ ਅਹਿਮ ਪਾਰਟੀ ਹੈ ਔਰ ਉਸ ਪਾਰਟੀ ਦਾ ਸਟਰੋਂਗ ਹੋਣਾ ਬੜਾ ਜ਼ਰੂਰੀ ਹੈ ਪੰਜਾਬ ਦੇ ਹਿੱਤਾਂ ਦੇ। ਐਜ਼ ਏ ਬੀਜੇਪੀ ਮੈਂ ਸੋਚਾਂ, ਮੇਰੇ ਹਿਸਾਬ ਨਾਲ ਬੀਜੇਪੀ ਨੂੰ ਪੰਜਾਬੀਆਂ ਦੀ ਰੱਖਿਆ ਲਈ ਇਸ ਲਈ ਉਤਰਨਾ ਚਾਹੀਦਾ, ਹਰ ਉਹ ਕਦਮ ਚੁੱਕਣਾ ਚਾਹੀਦਾ ਜਿੰਨਾ ਕਿ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣੇ। ਲੋਕ ਇਹ ਚਾਹੁੰਦੇ ਨੇ ਲੋਕ ਇਹ ਚਾਹੁੰਦੇ ਨੇ ਕਿ ਜਿਹੜੀ ਵੀ ਸਪੋਰਟ ਮਿਲੇ, ਚਾਹੇ ਅਕਾਲੀ ਦਲ ਦੀ ਜਾਂ ਕਿਸੇ ਹੋਰ ਪਾਰਟੀ ਦੀ, ਉਹ ਲੈ ਕੇ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣੇ ਤੇ ਪੰਜਾਬ ਦਾ ਭਲਾ ਹੋਵੇ।
ਗਿਆਰਾਂ ਸਾਲ ਪੂਰੇ ਹੋਣ ਤੇ ਫੈਸਲਾ।
ਮੋਦੀ ਸਾਹਿਬ ਦੇ ਐਨ ਡੀ ਏ ਦੇ ਗਿਆਰਾਂ ਸਾਲ ਜੋ ਦੇਸ਼ ਦੀ ਸੇਵਾ, ਸੁਸ਼ਾਸਨ ਤੇ ਗਰੀਬ ਕਲਿਆਣ ਨੂੰ ਸਮਰਪਿਤ ਨੇ, ਉਹਦਾ ਇਹ ਗਿਆਰਾਂ ਸਾਲਾ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਕੇਂਦਰੀ ਨੇਤਰਤਵ ਵੱਲੋਂ, ਸਟੇਟ ਵੱਲੋਂ ਸ਼੍ਰੀ ਐਸ ਪੀ ਸ਼ੇਖੜੀ ਜੀ ਆਏ ਆ। ਤੁਹਾਨੂੰ ਸਾਰਿਆਂ ਨੂੰ ਇਹ ਜਿਹੜੀਆਂ ਪ੍ਰਾਪਤੀਆਂ ਨੇ ਪਿਛਲੇ ਗਿਆਰਾਂ ਸਾਲ ਦੀਆਂ ਮੋਦੀ ਸਾਹਿਬ ਦੀ ਰਹਿਨੁਮਾਈ ਦੇ ਥੱਲੇ, ਉਹਨਾਂ ਬਾਰੇ ਰੋਸ਼ਨੀ ਪਾਈ ਆ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਜਿੰਨੇ ਵੀ ਸਭ ਦਾ ਸਾਥ, ਸਭ ਦਾ ਵਿਕਾਸ ਤੇ ਸਭ ਦਾ ਵਿਸ਼ਵਾਸ ਇਹ ਲੈ ਕੇ ਮੋਦੀ ਸਾਹਿਬ ਚੱਲ ਰਹੇ ਆ, ਜਿਹਦੇ ਨਾਲ ਬਹੁਤ ਹੀ ਵੱਡਾ, ਜਿਨ੍ਹਾਂ ਦਾ ਖੁਲਾਸਾ ਸੇਖੜੀ ਸਾਹਿਬ ਨੇ ਕੀਤਾ ਹੈ, ਵੱਡੀਆਂ ਪ੍ਰਾਪਤੀਆਂ ਹੋਈਆਂ ਨੇ। ਦੇਸ਼ ਨੇ ਹਰ ਪੱਖ ਤੋਂ ਹੀ ਤਰੱਕੀ ਕੀਤੀ ਆ ਔਰ ਬਹੁਤ ਵੱਡੀ ਤਰੱਕੀ ਕੀਤੀ ਆ। ਗਰੀਬ ਦੇ ਵਾਸਤੇ ਬੜੀਆਂ ਯੋਜਨਾਵਾਂ, ਮਹਿਲਾਵਾਂ ਵਾਸਤੇ ਔਰ ਜਿਹੜੇ ਕਿਸਾਨੀ ਵਾਸਤੇ, ਸਮੁੱਚੇ ਦੇਸ਼ ਦੇ ਹਰ ਬਸ਼ਰ ਵਾਸਤੇ ਜੋ ਮੋਦੀ ਸਾਹਿਬ ਨੇ ਕੀਤਾ, ਉਹ ਇੱਕ ਸੁਨਹਿਰੀ ਯੁੱਗ ਆ, ਅੰਮ੍ਰਿਤ ਯੁੱਗ ਹੈ ਔਰ ਇਹਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਉਹ ਥੋੜ੍ਹੀ ਆ। ਔਰ ਇਹਦੇ ਨਾਲ ਨਾਲ ਚੰਦਰਯਾਨ ਦੀ ਜਿਹੜੀ ਸਫਲ ਪ੍ਰੀਖਿਆ, ਜਿਹੜਾ ਸਫਲਤਾ ਪ੍ਰਾਪਤ ਹੋਈ ਆ ਚੰਦਰਯਾਨ ਥ੍ਰੀ ਦੀ, ਔਰ ਉਹਦੇ ਨਾਲ ਨਾਲ ਅਸੀਂ ਹੋਰ ਵੱਡੀਆਂ ਪ੍ਰਾਪਤੀਆਂ, ਹਰ ਪੱਖ ਤੋਂ ਦੇਸ਼ ਸਸ਼ਕਤ ਹੋਇਆ ਔਰ ਜਿਹੜੇ ਹਰ ਇੱਕ ਬੰਦਾ ਜਿਹੜਾ ਉਹ ਇਹਦਾ ਨਿੱਘ ਮਾਣ ਰਿਹਾ। ਜਿੰਨੀਆਂ ਸਕੀਮਾਂ ਦਾ, ਯੋਜਨਾਵਾਂ ਦਾ ਕੰਮ ਸੇਖੜੀ ਸਾਹਿਬ ਨੇ ਜ਼ਿਕਰ ਕੀਤਾ, ਹੂਬਹੂ ਲਾਗੂ ਆ। ਔਰ ਇੱਥੋਂ ਤੱਕ ਕਿ ਮੋਦੀ ਸਾਹਿਬ ਦੇ ਨਿੱਜੀ ਦਿਲਚਸਪੀ ਕਰਕੇ ਸਾਡੇ ਪੰਜਾਬ ਦੇ ਵਿੱਚ ਕਈ ਥਾਵਾਂ 'ਤੇ, ਜਿਵੇਂ ਫਤਿਹਗੜ੍ਹ ਸਾਹਿਬ ਹਲਕੇ 'ਚ ਜੇ ਮੈਂ ਗੱਲ ਕਰਾਂ ਕਿ ਉਹ ਕੇਂਦਰੀ ਯੋਜਨਾਵਾਂ ਦਾ, ਸਕੀਮਾਂ ਜੋ ਲੋਕਾਂ ਦੇ ਲਾਭ ਵਾਸਤੇ ਦਿੱਤੀਆਂ ਜਾ ਰਹੀਆਂ, ਉਹਨਾਂ ਦੇ ਵਿਸ਼ੇਸ਼ ਕੈਂਪ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਆ, ਜਿੱਥੇ ਬਹੁਤ ਹੀ ਉਮੜ ਕੇ ਲੋਕ ਆ ਰਹੇ ਆ, ਫਾਇਦਾ ਉਠਾ ਰਹੇ ਆ।
ਜਿਹੜੇ ਕੈਂਪ ਲਾ ਰਹੇ ਹੋ ਤੁਸੀਂ, ਉਹਦੇ ਵਿੱਚ ਅੱਧੇ ਲੋਕਾਂ ਨੂੰ ਪਤਾ ਨਹੀਂ ਸੀ। ਹੁਣ ਕੈਂਪ ਲਾਏ ਦਾ ਕੋਈ ਫਾਇਦਾ ਹੋ ਰਿਹਾ ਤੁਹਾਨੂੰ ਜੀ? ਲੋਕਾਂ ਨੂੰ ਨਹੀਂ ਪਤਾ ਸੀ ਵੀ ਇਹ ਸਰਕਾਰ ਕੇਂਦਰ ਸਰਕਾਰ ਦੀ ਹੈ ਕਿ ਸਟੇਟ ਸਰਕਾਰ ਦੀ ਹੈ, ਪਤਾ।
ਬਹੁਤ ਵੱਡੀ ਗੱਲ ਤੁਸੀਂ ਕਰ ਰਹੇ ਹੋ। ਜਿਹੜੀ ਮੋਦੀ ਸਾਹਿਬ ਦੀ ਸੋਚ ਸੀ ਇਹ ਵੀ ਜੇ ਉਹਨਾਂ ਕੋਲ ਰਿਪੋਰਟ ਆ ਜਾਂ ਉੱਪਰਲੇ ਲੈਵਲ 'ਤੇ ਨਾ ਉਹ ਧਿਆਨ ਉਹ ਕਰਦੇ ਨੇ। ਮੈਂ ਉਹਨਾਂ ਦੇ ਮੈਂ ਮੈਂ ਬਹੁਤ ਉਹਨਾਂ ਦੀ ਇਸ ਗੱਲ ਦੀ ਸ਼ਲਾਘਾ ਕਰਦਾ, ਉਹਨਾਂ ਦੀ ਸੋਚ ਦੇ। ਪਰਮਾਤਮਾ ਉਹਨਾਂ ਨੂੰ ਹੋਰ ਬੁਲੰਦੀਆਂ ਬਖਸ਼ੇ। ਉਹਨਾਂ ਨੂੰ ਇਕੱਲੀ ਇਕੱਲੀ ਗੱਲ ਦਾ ਪਤਾ, ਗਰਾਊਂਡ ਰਿਐਲਿਟੀ, ਦੇਸ਼ 'ਚ ਕਿੱਥੇ ਕੀ ਹੋ ਰਿਹਾ, ਇਹ ਯੋਜਨਾਵਾਂ ਦਾ ਕਿੰਨਾ ਫਰਕ ਸੀਗਾ, ਇਹ ਉਹਨਾਂ ਨੂੰ ਪਤਾ ਸੀ, ਤਦ ਤਦੇ ਉਹਨਾਂ ਨੇ ਸਾਨੂੰ ਕਿਹਾ ਔਰ ਇਹ ਕੈਂਪਾਂ ਦੇ ਸਾਨੂੰ ਆਪ ਕਿਹਾ, ਖੁਦ ਤੁਸੀਂ ਨਿਚਲੇ ਲੈਵਲ 'ਤੇ ਹਰ ਬੰਦੇ ਦਾ ਘਰ ਖੜਕਾ ਕੇ, ਦਰਵਾਜ਼ਾ ਖੜਕਾ ਕੇ ਉਹਨੂੰ ਬੁਲਾ ਕੇ ਲਾਉਣਾ।
ਅਕਰੋਸ ਪਾਰਟੀ ਲਾਈਨਸ, ਕੋਈ ਕਿਸੇ ਕੋਈ ਰਾਜਨੀਤਿਕ ਦੇ ਦਲ ਦੀ ਗੱਲ ਨਹੀਂ ਹੈ, ਕਿਸੇ ਧਰਮ ਕਲਰ ਦੀ ਗੱਲ ਨਹੀਂ ਹੈ। ਜੋ ਹਰ ਬਾਸ਼ਿੰਦਾ ਹੈਗਾ, ਉਹਨੂੰ ਜਿੰਨੀਆਂ ਵੀ ਯੋਜਨਾਵਾਂ, ਉਹਨਾਂ ਦਾ ਲਾਭ ਦਵਾਓ ਤੇ ਫੋਲੋ ਅਪ ਕਰੋ।
ਠੀਕ ਹੈ।
ਇਹ ਅਸੀਂ ਉਹਦੇ 'ਚ ਲੱਗੇ ਹੋਏ ਹਾਂ। ਮੈਂ ਤੁਸੀਂ ਅੱਜ ਆਏ, ਸਾਰੀ ਪ੍ਰੈਸ ਦਾ, ਫਤਿਹਗੜ੍ਹ ਸਾਹਿਬ ਦੇ ਤੁਸੀਂ ਸਾਰੇ ਸ਼ੇਸ਼ ਜੀ, ਸਾਡੇ ਜਗਦੀਪ ਜੀ ਔਰ ਭੱਟ ਸਾਹਿਬ, ਕਰਨ ਜੀ ਔਰ ਸਾਰੇ ਤੁਸੀਂ ਆਏ ਹੋ, ਤੁਹਾਡਾ ਧੰਨਵਾਦ, welcome, thank you.
Property बेचने और खरीदने के लिए संपर्क करें फेयर डील प्रॉपर्टीज।